ਪ੍ਰਭ ਕੋ ਸਿਮਰੇ ਸੇ ਪੁਰਖ ਪਰਧਾਨ।
ਪ੍ਰਭ ਕੋ ਸਿਮਰਨ ਸੇ ਬ੍ਰਹਮ ਕਾਜੇ।
ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ।
ਪ੍ਰਭ ਕੋ ਸਿਮਰਨ ਸੇ ਸੁਖ ਵਾਸੇ।
ਪ੍ਰਭ ਕੋ ਸਿਮਰਨ ਸਦਾ ਅਬਿਨਾਸੀ।
ਸਿਮਰਨ ਤੇ ਬੜਾ ਵੇਦਨ ਆਪ ਧਿਆਨਾ।
ਨਾਨਕ ਜਾ ਕੀ ਮੰਗੇ ਵਾਲਾ।
ਪ੍ਰਭ ਕੋ ਸਿਮਰਨ ਤੇ ਪ੍ਰਭ ਪਗਾਰੇ।
ਪ੍ਰਭ ਕੋ ਸਿਮਰੈ ਤਿਨ ਸਭ ਗਵਾਰੇ।
ਪ੍ਰਭ ਕੋ ਸਿਮਰਨ ਤੇ ਮੁਖ ਕਮਾਵੇ।
ਪ੍ਰਭ ਕੋ ਸਿਮਰੈ ਤਿਨ ਸੁਖ ਮਿਲਾਵੇ।
ਪ੍ਰਭ ਕੋ ਸਿਮਰਨ ਤਿਨ ਆਤਮ ਜੀਤਾ।
ਪ੍ਰਭ ਕੋ ਸਿਮਰੈ।
ਦੁਖ ਭੰਜਨਾ ਕਟ ਕਟ ਨਾਥ
ਅਨਾਥ, ਸ਼ਰਨ ਤੁਮਾਰੀ ਆਇਓ,
ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਮਣ ਬਾਣੀ।
ਕੇ ਪ੍ਰਭ ਸਾ। ਪ੍ਰਭ ਕੇ ਸਿਮਰਨ ਸਹਿ ਸਮਾਨੇ।
ਪ੍ਰਭ ਕੇ ਸਿਮਰਨ ਨੈਣ ਚਲੀ ਆਸਣ।
ਪ੍ਰਭ ਕੇ ਸਿਮਰਨ ਕਮਲ ਵਿਗਾਸਣ।
ਪ੍ਰਭ ਕੇ ਸਿਮਰਨ ਅਨਹਦ ਝੁਲਕਾਰੇ।
ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ।
ਸਿਮਰ ਸੇ ਜਿਨ ਜਿਨ ਕੋ ਪ੍ਰਭ ਮਿਲਿਆ।
ਨਾਨਕ ਤਿਨ ਜਨ ਸਰਣੀ ਪਾਇਆ।
ਹਰ ਸਿਮਰਨ ਕਰ ਭਗਤ ਪ੍ਰਗਟਾਏ।
ਹਰ ਸਿਮਰਨ ਲਾਗੇ ਦੇਵ ਉਪਾਏ।
ਹਰ ਸਿਮਰਨ ਪੇ ਸਿਧ ਜਗ ਜਾਤੇ।
ਹਰ ਸਿਮਰਨ ਨੇ ਝੂਠ ਕੋ ਜਾਤੇ।
ਹਰ ਸਿਮਰਨ ਤਾਰੇ ਸਭ ਤਰਨਾ।
ਸਿਮਰ ਸਿਮਰਾਇ ਕਾਰਨ ਕਰਨਾ।
ਹਰ ਸਿਮਰਨ ਕੋ ਸਗਲ ਕਾਲਾ।
ਹਰ।
ਅੰਦਰ ਸੱਚਾ ਨਹਿ ਲਾਇਆ ਪ੍ਰੀਤਮ ਆਪਣਾ, ਤਨ ਮਨ ਹੋਏ ਨਿਹਾਲ। ਜਾਂ ਗੁਰ ਦੇਖਾ ਸਾਹਮਣੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਾ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ। ਹਰ ਨਾਮ ਧਨ ਨਿਰਮਲ ਤੇ ਪਾਰਾ, ਗੁਰ ਕੈ ਸ਼ਬਦ ਪਰੇ ਭੰਡਾਰਾ। ਹਰ ਨਾਮ ਧਨ ਨਿਰਮਲ ਤੇ ਪਾਰਾ, ਗੁਰ ਕੈ ਸ਼ਬਦ ਪਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਵਿਕ ਜਾਣ, ਮਾਇਆ ਮਹਿ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੇ ਕੋਇ, ਤਿਸ ਦਾ ਆਨੰਦ ਹੋਵੈ ਦਿਨ ਰਾਤੀ, ਪੂਰੇ ਭਾਗ ਪ੍ਰਾਪਤ ਹੋਇ। ਰਹਾਉ। ਸ਼ਬਦੀ ਵਰਤੇ ਨਿਰੋਇ, ਜੋ ਜਾਗੈ ਸੋ ਨਿਰਮਲ ਹੋਇ। ਨਿਰਮਲ ਨਾਮ ਹਉਮੈ ਮਲ ਧੋਇ, ਸਾਚੂ ਭਗਤ ਸਦਾ ਸੁਖ ਹੋਇ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ, ਤੇ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ, ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੋਏ ਬਿਲਲਾਏ, ਆਂਤਰ ਜਾਗੈ ਸ਼ਾਂਤ ਨ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਨਕ ਨਾਮ ਸਾਂਤ ਸੁਖ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਨਕ ਨਾਮ ਸਾਂਤ ਸੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਤੀਜਾ। ਹਰਿ ਨਾਮ ਤਨ ਨਿਰਮਲ ਅਤਿ ਅਪਾਰਾ, ਗੁਰ ਕਾ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਵਿਕ ਜਾਣ, ਮਾਇਆ ਮੋਹ ਚੜੈ ਅਭਿਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਨੇ ਕਿਰਪਾ।
ਹੈਪੀ। ਹੈਪੀ।
ਹੁਣ ਧੋਤੇ ਧੋਈ ਜਾ ਰਹੀ ਬਸ। ਮਾਮੀ ਭਾਂਡੇ ਧੋਤਿਆਂ ਧੋਈ ਜਾ ਰਹੀ।
ਚੁੱਪ ਕਰ ਤੂੰ ਵੀ ਨਹੀਂ ਦੱਸ।
ਹੁਣ ਦਾਲਾਂ ਦੇ ਵਿੱਚ ਪਾ। ਆ ਵੀ ਚੁੱਕਾਂ ਲੈ
ਆਹ ਬਾਲਟੀ ਤਾਂ ਹੋਣੀ ਚਾਹੀਦੀਆਂ।
ਹਾਂ। ਚੌਲ ਵੀ ਚੁੱਕਾਂ ਲੈ।